ਮੁੱਖ ਮੰਤਰੀ Bhagwant Mann ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਜਲੰਧਰ ਵਿਖੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਜਿੱਥੇ ਪੰਜਾਬ ਦੇ ਵਿੱਚ ਰੌਸ਼ਨ ਪੰਜਾਬ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ, ਉੱਥੇ ਹੀ ਪੰਜਾਬ ਵਾਸੀਆਂ ਨੂੰ ਬਿਜਲੀ ਦੇ ਕੱਟਾਂ ਤੋਂ ਮੁਕਤ ਕਰਨ ਦੇ ਲਈ ਵੱਡਾ ਐਲਾਨ ਵੀ ਕੀਤਾ ਗਿਆ। ਆਪਣੇ ਸੰਬੋਧਨ ਦੇ ਵਿੱਚ ਮਾਨ ਨੇ ਕਿਹਾ ਕਿ ਅੱਜ ਦਾ ਦਿਨ ਬੇਹੱਦ ਇਤਿਹਾਸਿਕ। ਉਹਨਾਂ ਕਿਹਾ ਕਿ ਪੰਜਾਬ ਵਾਸੀਆਂ ਨੂੰ ਬਿਜਲੀ ਦੇ ਕੱਟਾਂ ਤੋਂ ਤੁਰੰਤ ਛੁਟਕਾਰਾ ਮਿਲੇਗਾ। Bhagwant Mann ਨੇ ਕਿਹਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਬਿਜਲੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਬਿਜਲੀ ਜੋ ਕਿ ਲਾਈਫ ਲਾਈਨ ਹੈ, ਉਸ ਦੇ ਵਿੱਚ ਪੰਜਾਬ ਬਹੁਤ ਵੱਡੀ ਛਲਾਂਗ ਲਗਾ ਰਿਹਾ ਹੈ। Bhagwant Mann ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ 5000 ਕਰੋੜ ਰੁਪਏ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ, ਨਵੇਂ ਟਰਾਂਸਫਾਰਮ ਤੇ ਪੁਰਾਣਿਆਂ ਨੂੰ ਅਪਗ੍ਰੇਡ ਕਰਨ ਦਾ, ਉਤਪਾਦਨ ਸਮਰੱਥਾ ਵਧਾਉਣ ਦੇ ਲਈ ਬਹੁਤ ਵੱਡਾ ਟੀਚਾ ਮਿੱਥਿਆ ਗਿਆ। ਬਿਜਲੀ ਤੋਂ ਬਿਨਾਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਬਿਜਲੀ ਰੈਗੂਲਰ ਆਵੇ, ਬਿਜਲੀ ਪੂਰੀ ਮਿਲੇ ਤਾਂ ਇੰਡਸਟਰੀ, ਖੇਤ ਅਤੇ ਘਰ ਤਿੰਨੋਂ ਯੂਨਿਟਾਂ ਦੇ ਲਈ ਬਿਜਲੀ ਦੀ ਪੂਰਤੀ ਕਰਨਾ ਸਰਕਾਰ ਦਾ ਫਰਜ਼ ਬਣਦਾ ਹੈ। ਮੈਨੂੰ ਦੱਸਦੇ ਹੋਏ ਬੇਹੱਦ ਖੁਸ਼ੀ ਹੋ ਰਹੀ ਕਿ ਜਦੋਂ ਤੋਂ ਸਰਕਾਰ ਨੇ ਜ਼ਿੰਮੇਵਾਰੀ ਸੰਭਾਲੀ ਹੈ, ਅਸੀਂ ਬਿਜਲੀ ਦੇ ਬਹੁਤ ਕੰਮ ਕੀਤੇ ਨੇ। ਤਾਂ ਉੱਥੇ ਹੀ ਮਾਨ ਸਰਕਾਰ ਨੇ ਕਿਹਾ ਕਿ ਝਾਰਖੰਡ ਦੇ ਵਿੱਚ ਬੰਦ ਪਈ ਪੰਜਾਬ ਦੀ ਕੋਲ ਮਾਈਨ ਨੂੰ ਵੀ ਆਪ ਸਰਕਾਰ ਦੇ ਵੱਲੋਂ ਚਾਲੂ ਕਰਵਾਇਆ ਗਿਆ। ਦੇਸ਼ ਦੇ ਵਿੱਚ ਇਸ ਤੋਂ ਸਸਤਾ ਸੌਦਾ ਨਹੀਂ ਹੋ ਸਕਦਾ। ਉਹਨਾਂ ਦੱਸਿਆ ਕਿ 5000 ਕਰੋੜ ਰੁਪਏ ਵਾਲਾ ਥਰਮਲ ਪਲਾਂਟ 1080 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ, ਜਿਸ ਦਾ ਨਾਮ ਗੁਰੂ ਅਮਰਦਾਸ ਗੋਇੰਦਵਾਲ ਥਰਮਲ ਪਲਾਂਟ ਰੱਖਿਆ ਗਿਆ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰਾਂ ਨੂੰ ਖਰੀਦ ਰਹੀ ਹੈ। ਆਉਂਦੇ ਸਾਲ ਅਸੀਂ 300 ਯੂਨਿਟ ਬਿਜਲੀ ਫ੍ਰੀ ਕੀਤੀ ਸੀ। 90% ਲੋਕਾਂ ਨੂੰ ਪੰਜਾਬ ਦੇ ਵਿੱਚ ਇਸ ਵੇਲੇ ਬਿਜਲੀ ਜੋ ਹੈ ਮੁਫਤ ਮਿਲ ਰਹੀ ਹੈ। ਆਓ ਸੁਣਦੇ ਹਾਂ ਸੀਐਮ Bhagwant Mann ਦਾ ਹੋਰ ਕੀ ਕੁਝ ਕਹਿਣਾ ਹੈ।
ਪਾਵਰ ਕੱਟ ਤੋਂ ਮੁਕਤੀ ਮਿਲਣ ਲੱਗੀ ਹੈ। 5000 ਕਰੋੜ ਰੁਪਈਆ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ ਦਾ, ਨਵੇਂ ਟਰਾਂਸਫਾਰਮਰਾਂ ਦਾ, ਪੁਰਾਣਿਆਂ ਨੂੰ UPDATE ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ, ਉਹ ਅਸੀਂ ਮਿੱਥਿਆ, ਕਿਉਂਕਿ ਬਿਜਲੀ ਤੋਂ ਬਿਨਾਂ ਅੱਜ ਲਾਈਫ ਜਿਹੜੀ ਹੈ ਉਹਨੂੰ ਆਪਾਂ ਉਹਦੀ ਕਲਪਨਾ ਵੀ ਨਹੀਂ ਕਰ ਸਕਦੇ। ਔਰ ਬਿਜਲੀ ਵੀ ਕੱਲੇ ਮੀਟਰ ਲਾਉਣ ਨਾਲ ਜਾਂ ਕੱਲੇ ਖੰਭੇ ਲਾਉਣ ਨਾਲ ਜਾਂ ਤਾਰਾਂ ਨਾਲ ਬਿਜਲੀ ਨਹੀਂ ਆਉਂਦੀ। ਬਿਜਲੀ ਰੈਗੂਲਰ ਆਵੇ, ਬਿਜਲੀ ਅਨਕੱਟ ਮਿਲੇ, ਬਿਜਲੀ ਪੂਰੀ ਮਿਲੇ ਤਾਂ ਇੰਡਸਟਰੀ, ਖੇਤ ਤੇ ਘਰ, ਤਿੰਨ ਯੂਨਿਟ ਨੇ ਆਪਣੇ, ਡੋਮੈਸਟਿਕ, ਐਗਰੀਕਲਚਰ ਤੇ ਇੰਡਸਟਰੀ। ਇਹਨਾਂ ਤਿੰਨਾਂ ਲਈ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਸਰਕਾਰ ਦਾ ਮੁੱਢਲਾ ਫਰਜ਼ ਹੈ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ 2022 ਤੋਂ ਜਦੋਂ ਤੋਂ ਸਰਕਾਰ ਦਾ ਜ਼ਿੰਮੇਵਾਰੀ ਸੰਭਾਲੀ ਹੈ, ਅਸੀਂ ਬਹੁਤ ਕੰਮ ਕੀਤਾ ਬਿਜਲੀ ਤੇ।
ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਹੈ, ਬੰਦ ਪਈ ਸੀ ਜੀ ਉਹ 2015 ਤੋਂ। Punjab ਦੀ ਕੋਲ ਮਾਈਨ ਹੈ ਉਹ, ਅਸੀਂ ਉਹਨੂੰ ਚਲਵਾਇਆ। ਪਹਿਲਾਂ ਆਪਾਂ ਅਕਸਰ ਇਹ ਖਬਰਾਂ ਸੁਣਦੇ ਹੁੰਦੇ ਸੀ, Punjab 'ਚ ਛਾ ਸਕਦਾ ਹੈ ਹਨੇਰਾ, ਥਰਮਲ ਪਲਾਂਟਾਂ 'ਚ ਬਚਿਆ ਸਿਰਫ 2 ਦਿਨ ਦਾ ਕੋਲਾ, ਫਲਾਨੇ ਥਰਮਲ ਪਲਾਂਟ ਦੇ 2 ਯੂਨਿਟ ਬੰਦ, ਸਿਰਫ 1 ਦਿਨ ਦਾ ਕੋਲਾ ਬਾਕੀ, ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹੁੰਦੇ ਸੀ। ਹੁਣ ਤੁਹਾਨੂੰ ਇਹੋ ਜਿਹੀ ਖਬਰ ਸੁਣਨ ਨੂੰ ਨਹੀਂ ਮਿਲੂਗੀ, ਕਿਉਂਕਿ ਉਹ ਕੋਲੇ ਦੀ ਖਾਨ ਕਰਕੇ ਸਾਡੇ ਕੋਲੇ 27-27 ਦਿਨ ਦਾ ਕੋਲਾ ਪਿਆ ਜੀ। 27-27 ਦਿਨ ਦਾ ਸਾਡੇ ਕੋਲੇ। ਸਾਨੂੰ ਕਈ ਵਾਰੀ ਕੋਲੇ ਉਹ ਬੰਦ ਕਰਨੀ ਪੈਂਦੀ ਹੈ, ਰੋਕਣਾ ਪੈਂਦਾ ਸਪਲਾਈ ਕਿ ਯਾਰ ਸਾਡੇ ਕੋਲ ਬਹੁਤ ਜ਼ਿਆਦਾ ਹੈ, ਥੋੜਾ ਰੋਕ ਲਓ 2-4 ਦਿਨ। ਉਹਦੇ ਨਾਲ ਕੀ ਹੋਇਆ, ਅਸੀਂ ਇਸ ਕਾਬਲ ਹੋ ਗਏ ਕਿਉਂਕਿ ਉਹ ਜਿਹੜਾ ਕੋਲਾ ਹੈ, ਜਿਹੜੀ ਆਪਣੀ Punjab ਦੀ ਕੋਲ ਮਾਈਨ ਹੈ, ਉਹਨੂੰ ਆਪਾਂ ਸਰਕਾਰੀ ਥਰਮਲ ਪਲਾਂਟਾਂ 'ਚ ਵਰਤ ਸਕਦੇ ਹਾਂ। ਤਾਂ Punjab ਕੋਲੇ ਦੋ ਹੀ ਸੀਗੇ ਸਰਕਾਰੀ। ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਜੀਵੀਕੇ ਕੰਪਨੀ ਦਾ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ 540 ਮੈਗਾਵਾਟ ਦਾ, ਉਹ ਵਿਕਣ ਜਾ ਰਿਹਾ। ਸਾਨੂੰ ਪਤਾ ਲੱਗਿਆ ਵੀ ਜੇ ਉਹ, ਕਿਉਂਕਿ ਟ੍ਰਿਬਿਊਨਲ ਦੇ ਥਰੂ ਉਹਦੀ ਜਿਹੜੀ ਆਕਸ਼ਨ ਹੁੰਦੀ ਹੈ, ਵੀ ਜੇ ਵੱਡੇ ਖਿਡਾਰੀ ਆ ਗਏ, ਅਡਾਨੀ ਅੰਬਾਨੀ ਆ ਗਏ, ਫੇਰ ਆਪਾਂ ਕਿੱਥੇ ਖੜਾਂਗੇ? ਤਾਂ ਅਸੀਂ ਸਿਨਹਾ ਸਾਹਿਬ ਦੀ ਅਗਵਾਈ 'ਚ, ਸੀਐਮਡੀ ਸੀ ਉਸ ਵੇਲੇ ਬਲਦੇਵ ਸਿੰਘ ਸਰਾਂ ਜੀ, ਅਸੀਂ ਸਾਰਾ ਕੁਝ ਹੋਮਵਰਕ ਕਰਕੇ ਅਸੀਂ ਬਿਡਿੰਗ ਕੀਤੀ ਤੇ ਉਹ ਜਿਹੜਾ ਥਰਮਲ ਪਲਾਂਟ ਅਸੀਂ Punjab ਸਰਕਾਰ ਖਰੀਦਣ ਦੇ ਵਿੱਚ ਕਾਮਯਾਬ ਹੋ ਗਈ। 540 ਮੈਗਾਵਾਟ ਦਾ ਹੈ, 1080 ਕਰੋੜ ਦਾ ਖਰੀਦਿਆ, 2 ਕਰੋੜ ਰੁਪਏ ਪਰ ਮੈਗਾਵਾਟ। ਦੇਸ਼ ਦੇ ਵਿੱਚ ਇਸ ਤੋਂ ਸਸਤਾ ਸੌਦਾ ਨਹੀਂ ਹੋ ਸਕਦਾ ਜੀ। ਜੇ ਅੱਜ ਵੀ ਅਸੀਂ 540 ਮੈਗਾਵਾਟ ਦਾ ਥਰਮਲ ਪਲਾਂਟ ਬਣਾਉਣਾ ਹੋਵੇ, 3 ਸਾਲ ਲੱਗਣਗੇ, ਪਲੱਸ 8 ਕਰੋੜ ਰੁਪਈਆ ਪਰ ਮੈਗਾਵਾਟ ਉਹਦਾ ਖਰਚਾ ਆਊਗਾ। ਯਾਨੀ ਕਿ ਜੇ ਇਹ 540 ਦਾ ਤਾਂ ਸਮਝ ਲਓ 5000 ਕਰੋੜ ਦਾ ਸੀ ਲਗਭਗ। 5000 ਕਰੋੜ ਦੀ ਚੀਜ਼ ਅਸੀਂ 1040 ਕਰੋੜ ਚ ਖਰੀਦ ਲਈ ਤੇ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਜਿੱਥੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਨੂੰ ਖਤਮ ਕੀਤਾ ਤੇ ਲੰਗਰ ਦੀ ਪ੍ਰਥਾ ਨੂੰ ਸ਼ੁਰੂ ਕੀਤਾ ਸੀ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਜਿਹੜੀ ਹੈ ਉਹ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਨਹੀਂ ਤਾਂ ਸਰਕਾਰਾਂ ਵੇਚਦੀਆਂ ਨੇ। ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਹੁਣ ਵੀ ਤਾਂ ਚੱਲ ਹੀ ਰਿਹਾ ਦੇਸ਼ 'ਚ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਸਭ ਕੁਝ ਵੇਚਤਾ ਜੀ।
ਇਹ Punjab ਸਰਕਾਰ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਖਰੀਦ ਰਹੀ ਹੈ ਕਿ ਸਾਨੂੰ ਦੇ ਦਿਓ। ਅਸੀਂ ਦੋ ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਕਿਹਾ ਹੋਇਆ, ਕਦੇ ਮੂਡ ਹੋਇਆ ਦੱਸਿਓ। ਸੋ ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਇੰਨੀਆਂ ਮਨਮਰਜ਼ੀਆਂ ਚੱਲਣੀਆਂ ਨਹੀਂ, ਤਾਂ ਆਪ ਹੀ ਖਰੀਦ ਲੈਂਦੇ ਫਿਰ। ਸੋ ਬੜਾ ਜ਼ਰੂਰੀ ਹੈ ਅੱਜ ਦਾ ਦਿਨ। ਮੈਂ ਵਧਾਈ ਦੇਣੀ ਚਾਹੂੰਗਾ ਬਿਜਲੀ ਮੰਤਰੀ ਸਾਹਿਬ ਨੂੰ ਔਰ ਉਹਨਾਂ ਦੇ ਸਾਰੇ ਸਟਾਫ ਨੂੰ ਜਿਹੜਾ ਪਰਦੇ ਦੇ ਪਿੱਛੇ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਆਉਣ ਸਾਰ ਅਸੀਂ 300 ਯੂਨਿਟ ਬਿਜਲੀ ਦੇ ਫ੍ਰੀ ਕੀਤੇ। 2 ਮਹੀਨਿਆਂ ਦਾ ਆਪਣੇ ਬਿੱਲ ਦਾ ਸਾਈਕਲ ਹੈ, 600 ਯੂਨਿਟ ਬਿਜਲੀ ਦੇ ਫ੍ਰੀ ਹੋ ਗਏ ਜੀ। ਸਾਰਿਆਂ ਲਈ ਕੀਤੇ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ ਚੱਲਦਾ। ਤੁਸੀਂ 600 ਤੋਂ ਥੱਲੇ ਰੱਖ ਲਓ ਆਪਣਾ ਮੀਟਰ ਦਾ ਰੀਡਿੰਗ, ਤੁਹਾਡਾ ਬਿੱਲ ਨਹੀਂ ਆਉਣਾ। 90% ਦੇ ਲਗਭਗ Punjab ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਇਸ ਵਕਤ। 5-5, 7-7 ਹਜ਼ਾਰ ਰੁਪਈਆ ਬਿੱਲ, 10-10 ਹਜ਼ਾਰ ਦੇ ਵੀ ਬਿੱਲ ਆਏ। ਉਹੀ ਪੈਸਾ ਜਿਹੜਾ ਹੁਣ ਬੱਚਿਆਂ ਤੇ ਖਰਚ ਰਹੇ ਮਾਪੇ, ਕਬੀਲਦਾਰੀ ਲੀਹ ਤੇ ਆ ਜਾਂਦੀ ਹੈ ਇਹਦੇ ਨਾਲ। ਉਹੀ ਜਿਹੜਾ ਪੈਸਾ ਉਹ ਕਿਸੇ ਹੋਰ ਪਾਸੇ ਘਰ ਦੇ ਵਿੱਚ ਖਰਚਿਆ ਜਾ ਰਿਹਾ। ਫਿਰ ਆਮ ਤੌਰ ਤੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ, ਖਾਸ ਤੌਰ ਤੇ ਝੋਨੇ ਦੇ ਸੀਜ਼ਨ 'ਚ, ਰਾਤ ਨੂੰ 1 ਵਜੇ ਆਊਗੀ ਜੀ। ਰਾਤ ਨੂੰ ਨਾ ਪਹਿਲਾਂ ਸੌਣ ਜੋਗੇ, ਨਾ ਬਾਅਦ 'ਚ ਸੌਣ ਜੋਗੇ। ਉੱਥੇ ਮੱਛਰ ਜਾਂ ਸੱਪਾਂ ਦੀਆਂ ਸਿਰੀਆਂ ਉੱਥੇ ਮਿੱਧਦੇ ਫਿਰਦੇ ਰਹਿੰਦੇ ਸੀ। ਉਹ ਆਊਗੀ ਵੀ ਟੁੱਟਵੀਂ, 2 ਘੰਟੇ ਆ ਗਈ, ਫਿਰ 2 ਘੰਟੇ ਚਲੀ ਗਈ, ਫਿਰ 2 ਘੰਟੇ ਆ ਗਈ, ਫਿਰ 1 ਘੰਟਾ ਚਲੀ ਗਈ। ਮੈਂ ਜਦੋਂ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 9 to 5 ਹੈ, ਚਲੋ ਅਮਰੀਕਾ ਕੈਨੇਡਾ ਵਾਲਾ 8 to 4 3 ਵੀ ਹੈਗਾ, ਹੈ ਨਾ। ਵੀ ਯਾਰ ਇਕੱਲੇ ਕਿਸਾਨ ਦਾ, ਯਾਰ ਖੇਤੀ ਅੰਨਦਾਤਾ ਕਹਿੰਦੇ ਜਿਹਨੂੰ, ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ? ਇਹ ਵੀ ਦਿਨੇ ਕਰ ਦੋ, ਨਾਲੇ ਸੋਲਰ ਵਾਲੀ ਵਰਤੀ ਜਾਊਗੀ। ਦਿਨੇ ਬਿਜਲੀ ਕਰਤੀ ਜੀ। ਇਸ ਵਕਤ ਅਸੀਂ 10 8 ਘੰਟੇ ਵੀ ਨਹੀਂ ਦਿੰਦੇ, ਅਸੀਂ ਤਾਂ 11 12 12 ਘੰਟੇ ਦਿੰਦੇ ਹਾਂ, ਕਿਉਂਕਿ ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਮੋਟਰ ਛੱਡ ਦੇ ਤੇ ਆਪਣੀ ਵੱਟਾਂ ਤੋੜ ਲੇ। ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਜਿਹੜਾ ਪਾਣੀ ਲੱਗ ਗਿਆ ਮੇਰੇ ਝੋਨੇ ਨੂੰ, ਜੇ ਲੋੜ ਪਈ ਕੱਲ ਨੂੰ ਲਾ ਦੂੰਗਾ ਮੈਂ, ਬਿਜਲੀ ਕਿਹੜਾ ਜਾਂਦੀ ਹੈ। ਔਰ ਮੈਂ ਇਹ ਗੱਲ ਕਹੀ ਸੀਗੀ, ਬਾਅਦ ਚ ਵਿਰੋਧੀ ਪਾਰਟੀਆਂ ਨੇ ਉਹਦਾ ਮਜ਼ਾਕ ਉਡਾਇਆ ਸੀ ਵੀ ਇਦਾਂ ਕਿਵੇਂ ਹੋ ਸਕਦਾ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਤੇ ਅੱਜ ਉਹ ਮੇਰੇ ਕੋਲ ਵੀਡੀਓ ਆਉਂਦੀਆਂ ਨੇ, ਬਿਜਲੀ ਵੀ ਹੁੰਦੀ ਹੈ, ਬੱਲਬ ਜਗਦਾ ਹੁੰਦਾ ਉੱਥੇ, ਜਿਹੜਾ ਮੋਟਰ ਵਾਲਾ ਕੋਠਾ ਹੁੰਦਾ ਉੱਥੇ ਟਿਊਬਵੈਲ ਵਾਲਾ, ਪਰ ਨਾਲ ਕਿਉਂਕਿ ਅਸੀਂ Punjab ਦੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰ ਲਿਆ, ਕੱਸੀਆਂ ਥੱਲੋਂ ਦੀ ਪਾਈਪਾਂ ਪਾਤੀਆਂ, ਤੇ ਉਹਦੇ ਨਾਲ ਪਾਣੀ ਲੱਗ ਰਿਹਾ ਹੁੰਦਾ ਤੇ ਮੋਟਰ ਬੰਦ ਹੁੰਦੀ ਹੈ, ਝੋਨੇ ਨੂੰ ਪਾਣੀ ਲੱਗ ਰਿਹਾ ਹੁੰਦਾ। ਜੇ ਵਿਜ਼ਨ ਕਲੀਅਰ ਹੋਵੇ, ਨੀਅਤ ਸਾਫ਼ ਹੋਵੇ, ਸਭ ਕੁਝ ਹੋ ਸਕਦਾ ਹੈ।
ਤੇ ਬੜੇ ਖੁਸ਼ ਨੇ ਲੋਕ, ਕਹਿੰਦੇ ਯਾਰ ਦਿਨੇ ਬਿਜਲੀ ਆਉਂਦੀ ਹੈ, ਕਮਾਲ ਹੈ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀਗਾ। ਨਹੀਂ ਤਾਂ ਪਹਿਲਾਂ ਇੰਡਸਟਰੀ ਦੇ ਦਿਨ ਬੰਨੇ ਹੋਏ ਸੀ ਕੇਜਰੀਵਾਲ ਸਾਹਿਬ, ਮੰਡੀ ਗੋਬਿੰਦਗੜ੍ਹ ਵਾਲਿਆਂ ਨੂੰ ਪੁੱਛ ਕੇ ਦੇਖਿਓ, ਦਿਨ ਬੰਨੇ ਹੋਏ ਸੀ ਕਿ ਮੰਗਲਵਾਰ ਤੇ ਵੀਰਵਾਰ ਨੂੰ ਤੁਸੀਂ ਇੰਡਸਟਰੀ ਨਹੀਂ ਚਲਾ ਸਕਦੇ ਕਿਉਂਕਿ ਬਿਜਲੀ ਹੈ ਨਹੀਂ ਜੀ ਸਾਡੇ ਕੋਲ ਲੋਕਾਂ ਦੇ। ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ 'ਚ 5 ਫੈਕਟਰੀਆਂ ਚੱਲਦੀਆਂ ਫੜੀਆਂ ਗਈਆਂ। ਮੈਂ ਕਿਹਾ ਫੈਕਟਰੀਆਂ ਫੜੀਆਂ, ਸ਼ਰਾਬ ਦੀ ਭੱਠੀ ਚੱਲਦੀ ਫੜੀ ਗਈ ਤਾਂ ਮੈਂ ਸੁਣਿਆ ਸੀ, ਫੈਕਟਰੀ ਚੱਲਦੀ ਫੜੀ ਗਈ ਕ੍ਰਾਈਮ ਹੈ ਸਰ ਕੋਈ? ਫੈਕਟਰੀ ਨੇ ਚੱਲਣ ਵਾਸਤੇ ਤਾਂ ਲਾਈ ਹੈ ਉਹਨਾਂ ਨੇ, ਬਿਜਲੀ ਹੈ ਨਹੀਂ ਸੀ ਇਹਨਾਂ ਕੋਲ। ਕੋਈ ਇਹਨਾਂ ਨੇ ਐਫਰਟ ਨਹੀਂ ਕੀਤੀ ਵੀ ਬਿਜਲੀ ਦਾ ਕਿਵੇਂ ਕਰੀਏ, ਫਿਊਚਰ ਗ੍ਰੀਨ ਐਨਰਜੀ ਵੱਲ ਜਾ ਰਿਹਾ, ਕਿਵੇਂ ਕਰੀਏ। ਨਾ, ਸਗੋਂ ਆਪ ਲੈ ਲਏ ਉਹਨਾਂ ਨੇ ਐਨਰਜੀ ਦੇ ਠੇਕੇ, ਆਪ ਲੈ ਲਏ, ਐਨਰਜੀ ਮਿਨਿਸਟਰ ਆਪ ਸੀਗੇ। 12-12 14-14 ਰੁਪਏ ਪਰ ਜਿਹੜਾ ਯੂਨਿਟ ਸੋਲਰ ਦਾ ਉਹਨਾਂ ਨੇ ਵੇਚੇ ਨੇ, 25-25 ਸਾਲ ਦੇ ਠੇਕੇ ਕੀਤੇ, ਅਸੀਂ ਆ ਕੇ ਕਈ ਕਈ ਕੈਂਸਲ ਕੀਤੇ ਆ ਜਿਹੜੇ ਐਗਰੀਮੈਂਟ ਕੀਤੇ ਆ। ਅੱਜ ਬਿਜਲੀ 2.5 ਰੁਪਏ ਅਵੇਲੇਬਲ ਮਾਰਕੀਟ 'ਚ, 2 ਰੁਪਏ 60 ਪੈਸੇ ਤੇ ਸਾਨੂੰ ਜਿਹੜਾ ਸੋਲਰ ਦਾ ਮਿਲ ਰਿਹਾ। ਤੁਸੀਂ 12-12 15-15 ਰੁਪਏ ਦਾ ਐਗਰੀਮੈਂਟ 25 ਸਾਲ ਦਾ ਕਰਕੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ? ਸੋ ਇਹ ਸਾਰਾ ਕੁਝ ਅੱਜ ਦਾ ਜਿਹੜਾ ਦਿਨ ਹੈ ਉਹ ਬੜਾ ਰੌਸ਼ਨ Punjab ਦਾ ਨਾਮ ਹੈ, ਸੱਚੀ ਮੁੱਚੀ Punjab ਰੌਸ਼ਨ ਹੋਊਗਾ। ਤੇ ਬਿਲਕੁਲ UPDATE ਕਰ ਰਹੇ ਹਾਂ ਸਾਰੇ ਗ੍ਰਿਡਾਂ ਨੂੰ, ਸਾਰੇ ਟਰਾਂਸਫਾਰਮਰ, ਸਾਰੇ ਜਿੰਨੇ ਵੀ ਸਾਡੇ ਕੋਲੇ, ਈਵਨ ਜਿਹੜੇ ਦੱਸਿਆ ਮੰਤਰੀ ਸਾਹਿਬ ਨੇ ਕਿ ਸ਼ਿਕਾਇਤਾਂ ਸੁਣਨ ਵਾਸਤੇ ਵੀ ਕਾਲ ਸੈਂਟਰ ਜਾਂ ਸਿੱਧਾ ਜਾ ਕੇ ਹੈੱਡ ਆਫਿਸ ਪਟਿਆਲਾ ਦੇ ਵਿੱਚ ਜਾਵੇ ਔਰ ਇੰਜੀਨੀਅਰ ਲੈਵਲ ਤੇ, ਚੀਫ ਇੰਜੀਨੀਅਰ ਲੈਵਲ ਤੇ ਉਸ ਸ਼ਿਕਾਇਤਾਂ ਜਿਹੜੀਆਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇ ਪੱਕਾ।